ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਸਰਵਣ ਕਰ ਰਹੇ ਹੋ ਸਿੱਖ ਰਾਜ ਦਾ ਮੁੱਢ ਕਿਵੇਂ ਬੱਝਿਆ। ਪਿਛਲੇ ਪ੍ਰਸੰਗ ਵਿੱਚ ਆਪ ਜੀ ਨੇ ਸਰਵਣ ਕੀਤਾ ਕਿ ਮਰਹੱਟਿਆਂ ਨੇ ਦਿੱਲੀ ਤੇ ਕਬਜ਼ਾ ਕਰ ਲਿਆ ਹੈ। ਹੁਣ ਆਪਾਂ ਉਸ ਤੋਂ ਅੱਗੇ ਦਾ ਪ੍ਰਸੰਗ ਆਪ ਜੀ ਨਾਲ ਸਾਂਝਾ ਕਰਾਂਗੇ। ਉਧਰ ਅਦੀਨਾ ਬੇਗ ਨੇ ਮਰਹੱਟਿਆਂ ਤੋਂ ਮਦਦ ਮੰਗੀ। ਇਸ ਕੰਮ ਵਾਸਤੇ ਅਦੀਨਾ ਬੇਗ ਨੇ ਵਚਨ ਦਿੱਤਾ ਕਿ ਜਿਸ ਦਿਨ ਆਪ ਚੱਲ ਪਓਗੇ ਉਸੇ ਦਿਨ ਇੱਕ ਲੱਖ ਰੁਪਏ ਅਤੇ ਜਿਸ ਦਿਨ ਆਪ ਪੜਾਅ ਕਰੋਗੇ ਉਸ ਦਿਨ ਪੰਜਾਹ ਹਜ਼ਾਰ ਰੁਪਏ ਦਿਆਂਗਾ। ਅਦੀਨਾ ਬੇਗ ਨੇ ਆਪਣੀ ਮਦਦ ਵਾਸਤੇ ਸਿੱਖ ਵੀ ਆਪਣੇ ਨਾਲ ਗੰਢ ਲਏ। ਵਜ਼ੀਰ ਗਾਜ਼ੀਉਦੀਨ ਨੂੰ ਨਾਲ ਲੈ ਕੇ ਮਰਹੱਟੇ ਜਰਨੈਲ ਰਘੁਨਾਥ ਰਾਓ ਅਤੇ ਮਲਹਾਰ ਰਾਓ ਨੇ ਸਰਹੰਦ ਤੇ ਚੜ੍ਹਾਈ ਕਰ ਦਿੱਤੀ। ਮਰਹੱਟਿਆਂ ਦੇ ਆਉਂਦਿਆਂ ਹੀ ਅਫਗਾਨਾਂ ਦਾ ਕਿਲ੍ਹਾ ਕੰਜਪੁਰਾ ਕਬਜ਼ੇ ਵਿੱਚ ਕਰ ਲਿਆ। ਅਬਦ ਸ਼ਬਦ ਖਾਂ ਸੂਬੇਦਾਰ ਸਰਹੰਦ ਉਦੋਂ ਕਿਲ੍ਹਾ ਸੁਨਾਮ ਨੂੰ ਘੇਰਾ ਪਾਈ ਬੈਠਾ ਸੀ। ਮਰਹੱਟਿਆਂ ਦੀ ਚੜ੍ਹਾਈ ਦੀ ਖ਼ਬਰ ਸੁਣ ਕੇ ਬਾਰਾਂ ਜਨਵਰੀ ਸਤਾਰਾਂ ਸੌ ਅਠਵੰਜਾ ਈਸਵੀ ਨੂੰ ਆਲਾ ਸਿੰਘ ਨਾਲ ਸੁਲਾਹ ਕਰ ਲਈ ਅਤੇ ਆਪ ਸਰਹੰਦ ਵਾਪਸ ਆ ਗਿਆ। ਉੱਧਰ ਅੱਠ ਮਾਰਚ ਨੂੰ ਮਰਹੱਟਿਆ ਫੌਜ ਸਰਹੰਦ ਦੇ ਨੇੜੇ ਆ ਪਹੁੰਚੀ। ਉੱਥੇ ਅਦੀਨਾ ਬੇਗ ਵੀ ਸਣੇ ਸਿੱਖਾਂ ਨੂੰ ਨਾਲ ਲੈ ਕੇ ਆ ਪਹੁੰਚਿਆ। ਮਰਹੱਟਿਆਂ ਦੀ ਫੌਜ ਦੀ ਗਿਣਤੀ ਇੱਕ ਲੱਖ ਤੋਂ ਉੱਪਰ ਦੱਸੀ ਜਾਂਦੀ ਹੈ। ਦੁਰਾਨੀ ਸੂਬੇਦਾਰ ਸਰਹੰਦ ਵਿੱਚ ਕਿਲ੍ਹਾਬੰਦ ਹੋ ਬੈਠਾ ਸੀ। ਬਾਹਰੋਂ ਸਿੱਖਾਂ ਤੇ ਮਰਹੱਟਿਆਂ ਨੇ ਹਮਲਾ ਕਰਕੇ ਉਹਦੀ ਜਾਨ ਤੰਗ ਕਰ ਦਿੱਤੀ। ਦੁਰਾਨੀਆਂ ਨੂੰ ਜਿੱਤ ਦੀ ਕੋਈ ਆਸ ਨਾ ਰਹੀ ਤਾਂ ਅਬਦ ਸ਼ਬਦ ਖਾਨ ਤੇ ਜੰਗਬਾਜ਼ ਖਾਨ ਕਿਲ੍ਹਾ ਛੱਡ ਕੇ ਭੱਜ ਤੁਰੇ, ਪਰ ਉਹਨਾਂ ਦੇ ਮਾੜੇ ਭਾਗ ਉਹ ਮਰਹੱਟਿਆਂ ਦੇ ਕਾਬੂ ਆ ਗਏ। ਮਰਹੱਟਿਆਂ ਨੇ ਦੋਨਾਂ ਨੂੰ ਕੈਦ ਕਰ ਲਿਆ। ਸਿੰਘਾਂ ਤੇ ਮਰਹੱਟਿਆਂ ਨੇ ਰੱਜ ਕੇ ਸਰਹੰਦ ਨੂੰ ਲੁੱਟਿਆ। ਸਿੰਘ ਅੱਗੇ ਸਰਹੰਦ ਦੇ ਜਾਣ ਜਾਣੂ ਸਨ, ਉਹਨਾਂ ਲੁੱਟ ਦਾ ਮਾਲ ਵਧੇਰੇ ਹਾਸਲ ਕਰ ਲਿਆ। ਇਸੇ ਗੱਲੋਂ ਮਰਹੱਟਿਆਂ ਨੂੰ ਬੜਾ ਗੁੱਸਾ ਆਇਆ। ਉਹਨਾਂ ਸਿੱਖਾਂ ਦਾ ਡੇਰਾ ਲੁੱਟਣ ਦੀ ਸਲਾਹ ਬਣਾ ਲਈ। ਅਦੀਨਾ ਬੇਗ ਨੇ ਸਿੱਖਾਂ ਨੂੰ ਇਹ ਗੱਲ ਦੱਸ ਦਿੱਤੀ। ਸਿੰਘ ਸਮੇਂ ਸਿਰ ਕੂਚ ਕਰਕੇ ਮਾਝੇ ਵੱਲ ਨੂੰ ਚਲੇ ਗਏ। ਉੱਧਰ ਸਦੀਕ ਬੇਗ ਨੂੰ ਸਰਹੰਦ ਦਾ ਹਾਕਮ ਬਣਾ ਕੇ ਮਰਹੱਟੇ ਲਾਹੌਰ ਵੱਲ ਨੂੰ ਵਧੇ। ਸਦੀਕ ਬੇਗ ਸਦਾ ਕਿਸੇ ਹਾਕਮ ਦਾ ਨਾਇਬ ਹੀ ਬਣਦਾ ਰਿਹਾ ਤੇ ਹਰ ਵਾਰ ਆਪਣੇ ਮਾਲਕ ਦੇ ਵਿਰੁੱਧ ਹਮਲਾ ਕਰਨ ਵਾਲੇ ਦਾ ਸਾਥ ਦੇ ਕੇ ਫਿਰ ਹਕੂਮਤ ਵਿੱਚ ਆਪਣਾ ਹਿੱਸਾ ਕਾਇਮ ਕਰ ਲੈਂਦਾ ਰਿਹਾ। ਮਰਹੱਟੇ ਤੇ ਅਦੀਨਾ ਬੇਗ ਲਾਹੌਰ ਨੂੰ ਤੁਰੇ ਤੇ ਵਜ਼ੀਰ ਗਾਜ਼ੀਉਦੀਨ ਸਰਹੰਦ ਤੋਂ ਵਾਪਸ ਦਿੱਲੀ ਨੂੰ ਮੁੜ ਗਿਆ। ਕੁਝ ਚਿਰ ਪਿੱਛੋਂ ਨਜੀਬੁੱਦੌਲਾ ਨੂੰ ਨਜੀਗੜ੍ਹ ਵਿੱਚ ਘੇਰਾ ਪਾ ਲਿਆ ਗਿਆ। ਮਰਹੱਟੇ ਸਤਲੁਜ ਟੱਪ ਗਏ ਤਾਂ ਤੈਮੂਰ ਤੇ ਜਹਾਨ ਖਾਨ ਲਾਹੌਰ ਖਾਲੀ ਕਰਕੇ ਕਾਬਲ ਨੂੰ ਚਲੇ ਗਏ।
ਉਧਰ ਨੌਂ ਅਪ੍ਰੈਲ ਉਹ ਸਮਾਨ ਲੱਦ ਕੇ ਸ਼ਾਹਦਰੇ ਜਾ ਬੈਠੇ। ਗਿਆਰਾਂ ਅਪ੍ਰੈਲ ਨੂੰ ਮਰਹੱਟਿਆਂ ਬਿਨਾਂ ਟਾਕਰੇ ਲਾਹੌਰ ਲੈ ਲਿਆ। ਮੁਰਾਦ ਬੇਗ ਤੇ ਖਵਾਜਾ ਮਿਰਜ਼ਾ ਮਰਹੱਟਿਆਂ ਨਾਲ ਲਾਹੌਰ ਆਏ। ਦੁਰਾਨੀਆਂ ਨੇ ਬਹੁਤ ਸਾਰੇ ਸਮਾਨ ਨੂੰ ਅੱਗ ਲਾ ਦਿੱਤੀ ਅਤੇ ਲੋੜੀਂਦਾ ਸਮਾਨ ਲੈ ਕੇ ਉੱਥੋਂ ਛੇਤੀ ਚਲੇ ਗਏ। ਤੈਮੂਰ ਤੇ ਜਹਾਨ ਖਾਨ ਆਪ ਅੱਗੇ ਅੱਗੇ ਨੱਸੇ ਤੇ ਮਗਰ ਰਾਖੀ ਵਾਸਤੇ ਮੀਰ ਹਾਜ਼ਰ ਖਾਨ ਦੀ ਕਮਾਂਡ ਵਿੱਚ ਦੁਰਾਨੀ ਫੌਜ ਲਾ ਲਈ। ਅਗਲੇ ਦਿਨ ਖਵਾਜਾ ਮਿਰਜ਼ਾ ਤੇ ਮਰਹੱਟਿਆਂ ਨੇ ਹਮਲਾ ਕਰਕੇ ਮੀਰ ਹਾਜ਼ਰ ਖਾਨ ਸਣੇ ਫੌਜ ਨੂੰ ਫੜ ਲਿਆ। ਅਦੀਨਾ ਬੇਗ ਨੇ ਸਲਾਹ ਦਿੱਤੀ ਕਿ ਸਿੱਖਾਂ ਤੋਂ ਮਦਦ ਲਈ ਜਾਵੇ। ਸਿੱਖਾਂ ਨੇ ਮਰਹੱਟਿਆਂ ਤੇ ਤੈਮੂਰ ਜਹਾਨ ਖਾਨ ਨੂੰ ਝਨਾਅ 'ਤੇ ਜਾ ਘੇਰਿਆ। ਮਰਹੱਟੇ ਵੀਹ ਹਜ਼ਾਰ ਤੇ ਸਿੱਖ ਦਸ ਹਜ਼ਾਰ ਸਨ। ਤੈਮੂਰ ਤੇ ਜਹਾ ਜਹਾਨ ਖਾਨ ਤਾਂ ਰਾਤ ਨੂੰ ਜਾਨ ਬਚਾ ਕੇ ਭੱਜ ਗਏ, ਪਰ ਉਹਨਾਂ ਦਾ ਡੇਰਾ ਸਿੱਖਾਂ ਤੇ ਮਰਹੱਟਿਆਂ ਨੇ ਲੁੱਟ ਲਿਆ। ਇੱਥੇ ਹਜ਼ਾਰਾਂ ਦੁਰਾਨੀ ਸਿਪਾਹੀ ਕਤਲ ਕਰ ਦਿੱਤੇ ਗਏ, ਰਹਿੰਦੇ ਕੈਦੀ ਬਣਾ ਲਏ ਗਏ। ਮਰਹੱਟਿਆਂ ਨੇ ਸਾਰਾ ਪੰਜਾਬ ਮੱਲ ਲਿਆ। ਦੂਜੇ ਪਾਸੇ ਮੁਲਤਾਨ ਤੱਕ ਉਹਨਾਂ ਦੀਆਂ ਫੌਜਾਂ ਜਾ ਪਹੁੰਚੀਆਂ। ਅਬਦਾਲੀ ਤੋਂ ਡਰਦੇ ਉਹ ਪੰਜਾਬ ਉੱਤੇ ਆਪਣਾ ਸਿੱਧਾ ਕਬਜ਼ਾ ਨਹੀਂ ਸਨ ਰੱਖਣਾ ਚਾਹੁੰਦੇ। ਉਹਨਾਂ ਮੁਲਤਾਨ, ਲਾਹੌਰ ਤੇ ਸਰਹੰਦ ਸਤਵੰਜਾ ਲੱਖ ਰੁਪਏ ਸਾਲਾਨਾ ਬਦਲੇ ਅਦੀਨਾ ਬੇਗ ਨੂੰ ਦੇ ਦਿੱਤਾ ਅਤੇ ਉਸ ਨੂੰ ਨਵਾਬ ਥਾਪ ਦਿੱਤਾ ਗਿਆ। ਪੰਜ ਜੂਨ ਸਤਾਰਾਂ ਸੌ ਅਠਵੰਜਾ ਈਸਵੀ ਨੂੰ ਮਰਹੱਟੇ ਜਰਨੈਲ ਵਾਪਸ ਥਾਨੇਸਰ ਆ ਗਏ। ਇਸ ਗੜਬੜ ਸਮੇਂ ਸਿੱਖਾਂ ਨੇ ਆਪਣੇ ਇਲਾਕਿਆਂ ਦੀ ਥ ਵਿੱਚ ਥਾਂ ਥਾਂ ਕਿਲ੍ਹੇ ਬਣਾ ਲਏ। ਉਹ ਜਾਣਦੇ ਸਨ ਕਿ ਹੁਣ ਅਦੀਨਾ ਬੇਗ ਨਾਲ ਟੱਕਰ ਲੈਣੀ ਪਵੇਗੀ। ਅਦੀਨਾ ਬੇਗ ਨੇ ਆਪਣੀ ਰਾਜਧਾਨੀ ਬਟਾਲੇ ਦੇ ਇਲਾਕੇ ਵਿੱਚ ਦੀਨਾ ਨਗਰ ਨੂੰ ਬਣਾ ਲਿਆ। ਉਹਨੇ ਆਪਣੇ ਮਾਤਹਿਤ ਲਾਹੌਰ ਵਿੱਚ ਖਵਾਜਾ ਮਿਰਜ਼ਾ, ਜੋ ਉਸ ਦਾ ਜਵਾਈ ਸੀ, ਉਸ ਨੂੰ ਸੂਬੇਦਾਰ ਬਣਾ ਦਿੱਤਾ। ਖਵਾਜਾ ਸਦੀਕ ਖਾਨ ਨੂੰ ਨਾਇਬ ਬਣਾ ਦਿੱਤਾ ਅਤੇ ਸਦੀਕ ਬੇਗ ਨੂੰ ਸਰਹੰਦ ਦਾ ਫੌਜਦਾਰ ਬਣਾ ਦਿੱਤਾ। ਮੁਰਾਦ ਬੇਗ ਅਦੀਨਾ ਬੇਗ ਨਾਲ ਬਟਾਲੇ ਚਲੀ ਗਈ। ਅੱਜ ਦਾ ਪ੍ਰਸੰਗ ਇੱਥੇ ਸਮਾਪਤ ਹੁੰਦਾ ਹੈ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ, ਬਾਕੀ ਅਗਲੀ ਵੀਡੀਓ ਵਿੱਚ ਸਾਂਝਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।